ਕਨਫਰੈਂਸ ਹੈਗੀ ਹੈ ਇਹ 12 ਤਰੀਕ ਨੂੰ ਅਸੀਂ ਪਰਚਾ ਦਰਜ ਕੀਤਾ ਸੀਗਾ ਐਕਸਟਰੈਸ਼ਨ ਕਾਲ ਆਈ ਸੀਗੀ ਬਲਤੇਜ ਸਿੰਘ ਨੂੰ ਬਲਤੇਜ ਸਿੰਘ ਇੱਕ ਮੋਲਟਾਉਂ ਦਾ ਰਹਿਣ ਵਾਲਾ ਬੰਦਾ ਹੈ ਇਹ ਪ੍ਰਾਪਰਟੀ ਡੀਲਰ ਹੈ ਤੇ ਮੋਹਲ ਆਪਣਾ ਅਮਰੀਂਰ ਕੋਟਲਾ ਤੇ ਲੁਧਿਆਣੇ ਪ੍ਰਾਪਰਟੀ ਦਾ ਕੰਮ ਕਰਦਾ ਸੋ ਥੋੜੇ ਦਿਨ ਪਹਿਲੇ ਇਹਨੂੰ 12 ਤਰੀਕ ਨੂੰ ਇੱਕ ਥ੍ਰੈਟ ਕਾਲ ਆਈ ਸੀ ਕੈਨੇਡਾ ਤੋਂ ਜਿਹੜਾ ਕਿ ਕੈਨੇਡਾ ਦਾ ਨੰਬਰ ਸੀਗਾ ਵੀ ਇਹ ਤੋਂ 5 ਕਰੋੜ ਦੀ ਫਰੋਤੀ ਮੰਗੀ ਸੀ ਵੀ ਤੂੰ ਪ੍ਰਾਪਰਟੀ ਦਾ ਕੰਮ ਕਰਦਾ ਹੈ ਤੇ ਤੈਨੂੰ ਨੋ ਨਾ ਮਾਦੂ ਕੋਈ ਇੰਨੇ ਢੀਲ ਕੀਤੀ ਹੋਣੀ ਹੈ ਲੁਧਿਆਣੇ ਤੈਨੂੰ ਪੈਸੇ ਆਏ ਆ ਤੇ ਇਹਦੇ ਵਿੱਚ ਤੂੰ ਸਾਨੂੰ ਪੈਸੇ ਦੇ ਇਹਦੇ ਵਿੱਚ ਫਿਰ ਅਸੀਂ ਪਰਚਾ ਦਰਜ ਕਰਕੇ ਐਸਪੀ ਡੀ ਸਾਡੇ ਸਤਪਾਲ ਸਤੀਸ਼ ਐਸਪੀ ਡੀਐਸਪੀਡੀ ਸੀਜਾਰ ਤੇ ਸਾਈਬਰ ਸੈੱਲ ਦੀਆਂ ਟੀਮਾਂ ਬਣਾ ਕੇ ਤੇ ਇਸਦੀ ਕੰਮ ਸ਼ੁਰੂ ਕੀਤਾ ਤੇ ਇਹਦੇ ਵਿੱਚ ਇੱਕ ਸਾਨੂੰ ਸਫਲਤਾ ਹਾਸਲ ਮਿਲੀ ਇਸ ਕੱਲ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਇਹਦੇ ਵਿੱਚ ਜਿਹੜਾ ਗੁਰਪ੍ਰੀਤੁਰਫ ਗੋਪੀ ਹੈ ਦਰਾਇਦ ਰਹਿਣ ਵਾਲਾ ਦੂਜਾ ਲਵਪ੍ਰੀਤ ਸਿੰਘ ਹੈਗਾ ਜਿਹੜਾ ਦੇਲੋ ਦਾ ਰਹਿਣ ਵਾਲਾ ਇਹ ਦੋ ਬੰਦੇ ਅਸੀਂ ਅਰੈਸਟ ਕੀਤੇ ਆ ਤੇ ਹੁਣ ਅੱਗੇ ਇਹਦੀ ਤਫ਼ਤੀਸ਼ ਜਾਰੀ ਹੈ ਇਹਦੇ ਵਿੱਚ ਜਿਹੜਾ ਮੇਨ ਜਿਹੜਾ ਮੁਲਜ਼ਮ ਸੀਗਾ ਉਹਨੂੰ ਵੀ ਅਸੀਂ ਨਾਮਿਨੇਟ ਕੀਤਾ ਜਸਪ੍ਰੀਤ ਜਸੂ ਜਿਹੜਾ ਬੰਦਾ ਆਡੈਂਟੀਫਾਈ ਹੋਇਆ ਇਹਨੇ ਕਾਲ ਕੀਤੀ ਸੀ ਮੈਂ ਬੰਬੀਹਾ ਗੈਂਗ ਦਾ ਮੈਂਬਰ ਆ ਤੇ ਉਹਨੂੰ ਉਹ ਥ੍ਰੈਟ ਕੀਤੀ ਸੀ ਇਹਦੇ ਵਿੱਚ ਇਹਦੀ ਮਦਰ ਨੂੰ ਵੀ ਅਸੀਂ ਨਾਮਿਨੇਟ ਕੀਤਾ ਕਿਉਂਕਿ ਉਹ ਵੀ ਕਿ ਵੀ ਪੈਸੇ ਉਹਨੂੰ ਦੇ ਕੇ ਬਾਹਰ ਭੇਜਨੇ ਸੀ ਪੈਸੇ ਸੋ ਹੋ ਸਕਦਾ ਇਨਵੈਸਟੀਗੇਸ਼ਨ ਸਾਹਮਣੇ ਆਈ ਹੈਗੇ ਸਰ ਵੀ ਪਹਿਲਾਂ ਇਹਨਾਂ ਨੇ ਕੋਈ ਫੋਨ ਕੀਤਾ ਹਜੇ ਤੱਕ ਇਹਨਾਂ ਦਾ ਜਿਹੜਾ ਬੈਕ ਰਿਕਾਰਡ ਜਿਹੜੇ ਲੋਕਲ ਬੰਦੇ ਹੈਗੇ ਇਹਨਾਂ ਦੇ ਵਿੱਚ ਇਹਨਾਂ ਨੇ ਨਵਾਂ ਨਵਾਂ ਕੰਮ ਕੀਤਾ ਸੀ ਇਹਨੇ ਲਾਲਚ ਦਿੱਤਾ ਸੀ ਵੀ ਜੇ ਤੁਸੀਂ ਸਾਨੂੰ ਇਹ ਕੰਮ ਕਰਾਓਗੇ ਤੇ ਅਸੀਂ ਤੁਹਾਨੂੰ ਪੈਸੇ ਦਵਾਂਗੇ ਜਸਪ੍ਰੀਤ ਜਿਹੜਾ ਜਸੂ ਇਹਨਾਂ ਦੀ ਜ਼ਮੀਨ ਦੇ ਵਿੱਚ ਕੰਬਾਈਨ ਦਾ ਡਰਾਈਵਰ ਸੀਗਾ ਜਿਹੜਾ ਗੁਰਪ੍ਰੀਤ ਹੈ ਸੋ ਉਹਨੂੰ ਇਹਨੇ ਲਾਲਚ ਦਿੱਤਾ ਸੀਗਾ ਵੀ ਇਸ ਤਰੀਕੇ ਨਾਲ ਤੈਨੂੰ ਅਸੀਂ ਪੈਸੇ ਦਵਾਂਗੇ ਉਹਨੇ ਫਿਰ ਅੱਗੇ ਬੰਦਾ ਨਾਲ ਆਪਣੇ ਨਾਲ ਲਵਪ੍ਰੀਤ ਸਿੰਘ ਨਾਲ ਜਿਹੜਾ ਨਾਈ ਉੱਥੇ ਕੰਮ ਕਰਦਾ ਹੈ ਉਹਨੂੰ ਨਾਲ ਪਲਾਨ ਕਰਕੇ ਤੇ ਇਹਨੂੰ ਨਾਲ ਕੀਤਾ ਸੀਗਾ ਵੀ ਸਿਰਫ ਫਿਰ 5 ਕਰੋੜ ਰੁਪਏ ਮੰਗਿਆ ਉਸ ਤੋਂ ਬਾਅਦ ਕੋਈ ਘੱਟ ਵਗੈਰਾ ਵੀ ਕਿਹਾ ਉਸ ਤੋਂ ਬਾਅਦ ਇਹ ਬਾਅਦ ਚ ਜਦੋਂ ਇਹਨਾਂ ਦੀ ਆਪਸ ਚ ਥ੍ਰੈਟ ਕਾਲਾਂ ਚੱਲਦੀ ਰਹੀਆਂ ਪਹਿਲੇ ਕਿੰਦਰ ਇਹ ਵੀ ਜੇ ਤੂੰ ਇਨਫੋਰਮੇਸ਼ਨ ਲੀਕ ਕੀਤੀ ਤੈਨੂੰ ਮੈਂ ਜਾਨੂ ਮਾਰ ਦੂੰਗਾ ਤੇ ਕਾਫੀ ਦਿਨਾਂ ਤੋਂ ਲਗਾਤਾਰ ਕਾਲਾਂ ਆ ਰਹੀਆਂ ਸੀਗੀਆਂ ਉਹ ਸਾਡੀ ਟੀਮ ਵੀ ਵਰਕਆਊਟ ਕਰੀ ਤੇ ਲਾਸਟ ਇਹਨਾਂ ਦੀ ਜਿਹੜੀ 20 ਲੱਖ ਰੁਪਏ ਦੇ ਵਿੱਚ ਇਹਨਾਂ ਦੀ ਗੱਲ ਨਿਬੜੀ ਸੀ 20 ਲੱਖ ਰੁਪਏ ਤੂੰ ਲੈ ਕੇ ਆਏਂਗਾ ਤੇ ਫਿਰ ਤੇਰੀ ਜਾਨ ਨੂੰ ਅਸੀਂ ਬਖਸ਼ਾਂਗੇ ਲੇਡੀਜ਼ ਦਾ ਸਰ ਕੀ ਰੋਲ ਹੈ ਇਹਦੇ ਵਿੱਚ ਲੇਡੀਜ਼ ਜਿਹੜੀ ਜਸਪੀ ਇਹਦੀ ਮਦਰ ਦਾ ਨਾਮ ਗੁਰਪ੍ਰੀਤ ਕੌਰ ਹੈ ਇਹ ਪੈਸੇ ਜਿਹੜੀ ਇਹਨਾਂ ਦੀ ਪੁੱਛ ਕੇ ਚੁਆਏ ਪੈਸੇ ਇਹਨੂੰ ਦੇ ਕੇ ਤੇ ਉਹਨੇ ਫਿਰ ਪੈਸੇ ਬਾਹਰ ਭੇਜਨੇ ਸੀ ਸਹੀ ਮਤਲਬ ਇੱਥੇ ਰਹਿੰਦੀ ਹੈ ਜੀ ਉਹ ਦੱਸੋ ਕੈਨੇਡਾ ਹਾਂ ਉਹ ਜੀ ਕੈਨੇਡਾ ਦਾ ਸਾਨੂੰ ਇੱਕ ਕਾਲ ਦਾ ਕਿਹੜੇ ਨੰਬਰ ਦਾ ਕਾਲ ਹੈ ਪਲੱਸ 1 ਕੈਨੇਡਾ ਦਾ ਨੰਬਰ ਸੀਗਾ ਉੱਥੋਂ ਦਾ ਇੱਕ ਇਹਦਾ ਆਈਪੀ ਐਡਰੈਸ ਆਇਆ ਸੀਗਾ ਉਹ ਬਾਕੀ ਤਫਤੀਸ਼ ਦੇ ਦੌਰਾਨ ਦੇਖਾਂਗੇ ਵੀ ਇਹਨੂੰ ਜਿਹੜਾ ਨੰਬਰ ਹੈ ਉਹ ਕਿੰਨੇ ਪ੍ਰੋਵਾਈਡ ਕਰਾਇਆ ਬਾਹਰ ਤੇ ਬਾ ਉਹ ਅਗੇ ਤਫਤੀਸ਼ ਦਾ ਵੀ ਪਰ ਜਿਸ ਤਰ੍ਹਾਂ ਤੁਸੀਂ ਕਿਹਾ ਬਲਤੇਜ ਦੀ ਪ੍ਰੋਪਰਟੀ ਦੇ ਪੈਸੇ ਆਏ ਨੇ ਤੇ ਹੋ ਸਕਦਾ ਵੀ ਬਲਤੇਜ ਦਾ ਵੀ ਕੋਈ ਬੰਦਾ ਰਲਿਆ ਹੋਵੇ ਉਹ ਇਨਵੈਸਟੀਗੇਸ਼ਨ ਦਾ 파ਟ ਹੋਗਾ ਕਿਉਂਕਿ ਉਹਨੂੰ ਬੜੀ ਪ੍ਰਸਾਈਪ ਉਹਨੇ ਗੱਲ ਕੀਤੀ ਸੀਗੀ ਵੀ ਤੇ ਉਹ ਕਿਉਂਕਿ ਉਹਨੇ ਵੇਚੀ ਵੀ ਸੀਗੀ ਲੁਧਿਆਣੇ ਉਹ ਪ੍ਰੋਪਰਟੀ ਦਾ ਕੰਮ ਕਰਦਾ ਤੇ ਮੌਲਟਾਉ ਨਹੀਂ ਦਿੰਦਾ ਸੋ ਬੜੀ ਉਹਨੇ ਕੈਲਕੂਲੇਸ਼ਨ ਦੇ ਸਹਾਰੇ ਨਾਲ ਵੀ ਇਹਦਾ ਪਤਾ ਲੱਗ ਰਿਹਾ ਵੀ ਕੋਈ ਅੰਦਰਲੇ ਬੰਦੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈ ਨਹੀਂ ਤਾਂ ਇੰਨੀ ਪਰਫੈਕਟਡ ਇਨਫੋਰਮੇਸ਼ਨ ਦੇ ਰਹੀ ਉਹ ਘਾਟੀਆ ਆਮ ਬੰਦੇ ਨੂੰ ਪਤਾ ਨਹੀਂ ਜਸਸੂ ਨੂੰ ਜਾਣਸਾਨ ਹੈ ਸੀ ਬਲਤੇਜ ਦੀ ਕੋਈ ਨਹੀਂ ਜਸਸੂ ਨੂੰ ਕੋਈ ਪਤਾ ਜਾਣਸਾਨ ਸੋ ਇੱਕ ਬੜਾ ਅੱਛਾ ਇਹ ਇੱਕ ਮੋਡਿਊਲ ਸੀਗਾ ਜਿਹੜਾ ਕਿ ਸਾਡੀ ਟੀਮ ਨੇ ਇਹ ਪਰਦਾ ਇਸ ਤਰ੍ਹਾਂ ਦੇ ਮਾੜੇ ਅਨਸਰ ਜਿਹੜੇ ਵੀ ਕਾਲਾਂ ਕਰਨਗੇ ਤੇ ਸਾਡੀ ਪੁਲਿਸ ਕੋਲ ਰੈਪੋਰਟ ਹਮੇਸ਼ਾ ਹੀ ਐਕਟਿਵ ਹੈ ਤੇ ਅਸੀਂ ਮਾੜੇ ਅਨਸਰਾਂ ਤੇ ਅੱਗੇ ਹੀ ਸਿਕੰਜਾ ਕੱਸਿਆ ਤੇ ਅੱਗੇ ਵੀ ਅਸੀਂ ਪੂਰੀ ਤੌਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਸ਼ਾਂਤੀ ਨਾਲ ਇੱਥੇ ਰਹਿਣ ਦਵਾਂਗੇ